ਅਹ ਸੋ ਬਾਪੂ ਜੀ, ਕੀ ਨਾਮ ਜੀ ਆਪਣਾ?
ਲਖਵੀਰ ਸਿੰਘ।
ਅੱਛਾ ਬਾਪੂ ਜੀ, ਨੌਜਵਾਨ ਹੀ ਇੰਨੀ ਵੱਡੀ ਗਿਣਤੀ 'ਚ ਵੋਟਾਂ ਪਾਉਣ ਆ ਰਹੇ, ਤੁਸੀਂ ਇਸ ਉਮਰ 'ਚ ਇੱਦਾਂ ਤੁਰ ਕੇ ਵੋਟ ਪਾਉਣ ਆਏ।
ਹਾਂਜੀ।
ਮੈਂ ਕਿਹਾ ਤੁਸੀਂ ਬੜੇ ਉਤਸ਼ਾਹਿਤ ਲੱਗ ਰਹੇ, ਇੰਨੀ ਉਮਰ 'ਚ ਵੀ ਤੁਰਿਆ ਨਹੀਂ ਜਾਂਦਾ ਵੋਟ ਪਾਉਣ ਆਏ।
ਉਹ ਫਿਰ ਤੈਨੂੰ ਪਤਾ ਕੰਮ ਭੁਗਤਾਉਣਾ ਹੀ ਪੈਂਦਾ, ਕਰਨਾ ਹੀ ਪੈਂਦਾ ਹੈ ਸਮੇਂ ਸਮੇਂ ਦੇ ਹਿਸਾਬ ਨਾਲ।
ਹਾਂ, ਅੱਛਾ, ਜ਼ਿੰਮੇਵਾਰੀ ਸਮਝੀ ਹੈ। ਕਿੰਨੀ ਉਮਰ ਹੋ ਗਈ ਤੁਹਾਡੀ?
ਬਹੱਤਰ ਸਾਲ ਹੋ ਗਏ
ਤੇ ਜ਼ਿੰਮੇਵਾਰੀ ਸਮਝੀ ਆਪਣੀ ਹੈ ਵੋਟ ਪਾਉਣਾ।
ਆ। ਆਹੋ,
ਤੇ ਜਿਹੜੇ ਨੌਜਵਾਨ ਮੁੰਡੇ ਨਹੀਂ ਘਰਾਂ ਚੋਂ ਨਿਕਲਦੇ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਉਹਨਾਂ ਨੂੰ ਫਿਰ ਕੁਝ ਦੇਣਾ ਪਊਗਾ ਨਾਲ ਹੈਂ, ਬਿਸ ਉਹਨਾਂ ਨੂੰ ਬਿਸਕੁਟ ਬਿਸਕੁਟ ਵਗੈਰਾ ਦੇਣੇ ਪੈਣਗੇ ਵੀ ਆਓ ਚੱਲੀਏ।
ਹਾਂ, ਉਹਨਾਂ ਨੂੰ ਵੋਟ ਵੋਟ ਪਾਉਣੀ ਚਾਹੀਦੀ।
ਹੈਂ, ਅੱਜ ਕੱਲ੍ਹ ਪਹਾੜੇ ਨਾਲ ਹੀ ਚੱਲਦਾ ਕੰਮ।
ਹਾਂ, ਆਪ ਨਹੀਂ ਜ਼ਿੰਮੇਵਾਰੀ ਸਮਝਦੇ।
ਆਹੋ, ਚਾਹੀਦਾ ਚਾਹੀਦਾ ਵੋਟ ਜ਼ਰੂਰ ਪਾਉਣੀ ਚਾਹੀਦੀ ਆ।
ਵੈਸੇ ਚਾਹੀਦਾ ਹੈ ਨਾ ਕਿ ਵੋਟ ਪਾਉਣ ਆਉਣ, ਵੋਟ ਪਾਉਣ। ਹੂੰ ਵੈਸੇ ਬਾਪੂ ਜੀ, ਇੰਨਾ ਉਮਰ ਹੰਢਾ ਲਈ, ਵੈਸੇ ਕੀ ਲੱਗਦਾ ਵੋਟ ਦੇ ਪਾ ਕੇ ਫਾਇਦਾ ਹੁੰਦਾ ਵੈਸੇ? ਕਿਉਂਕਿ ਪਾਣੀ ਚਾਹੀਦੀ ਕਿੱਦਾਂ?
ਫਾਇਦਾ ਫੂਦਾ ਤੇ ਕੁਛ ਨਹੀਂ ਗਾ, ਪਰ ਪਾਉਣੀ ਜ਼ਰੂਰੀ ਆ।
ਹੂੰ ਕੰਮ ਹੋਣ ਵਾਲੇ ਤਰਨਤਾਰਨ ਦੇ ਅਜੇ?
ਆਹੋ,
ਕੰਮ ਵਿਕਾਸ ਕਿੰਨਾ ਕੁ ਤਰਨਤਾਰਨ ਚ?
ਹੈਂ,
ਤਾਂ ਤਰਨਤਾਰਨ ਚ ਵਿਕਾਸ ਹੈਗਾ?
ਤਰਨਤਾਰਨ ਠੀਕ ਹੈ, ਸ਼ਹਿਰ ਤਕੜਾ ਵਾ, ਇਹੋ ਜਿਹੀ ਗੱਲ ਨਹੀਂ ਕੋਈ।
ਹਾਂ, ਨਹੀਂ ਤਰੱਕੀ ਹੁੰਦੀ ਹੈ ਕਿ ਨਹੀਂ ਹੁੰਦੀ?
ਆਹ ਆਹੋ,
ਸਰਕਾਰਾਂ ਤਰੱਕੀ ਕਰਾਉਂਦੀਆਂ ਕਿ ਨਹੀਂ?
ਇਹਦਾ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਕੀ ਹਾਲ ਆ?
ਬਸ ਠੀਕ ਹੈ, ਚਲੋ।
ਚਲੋ ਠੀਕ ਹੈ ਜੀ, ਧੰਨਵਾਦ।
ਮੇਰਾ ਨਾਂ ਤਜਿੰਦਰ ਸਿੰਘ ਹੈ ਜੀ।
ਤਾਂ ਕੀ ਹਾਲਾਤ ਨੇ ਤਰਨਤਾਰਨ ਦੇ, ਕਿਸ ਤਰੀਕੇ ਨਾਲ ਵੋਟਾਂ ਚੱਲ ਰਹੀਆਂ ਨੇ?
ਦੇਖੋ ਜੀ, ਬਹੁਤ ਵਧੀਆ ਹਾਲਾਤ ਨੇ, ਸ਼ਾਂਤੀਪੂਰਵਕ ਇਲੈਕਸ਼ਨ ਹੋ ਰਹੀ ਆ ਤੇ ਲੋਕ ਨਿਕਲ ਕੇ ਸਰਕਾਰ ਦੇ ਖਿਲਾਫ ਆਪਣਾ ਵੋਟ ਦੇ ਰਹੇ ਆ। ਲੋਕਾਂ ਦੇ ਮਨਾਂ 'ਚ ਹੈਗੀ ਆ ਗੱਲ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇਹਨੇ ਬੜੇ ਵਾਅਦੇ ਕੀਤੇ ਸੀ, ਜਿਹਦੇ ਵਾਅਦਿਆਂ ਦੇ ਵਿੱਚ ਇਹਨਾਂ ਨੇ ਕਈ ਤਰ੍ਹਾਂ ਦੀਆਂ ਗੱਲਾਂ ਕਹੀਆਂ, ਜਿਵੇਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਵਾਲਾ ਸੀ, ਉਹ ਅੱਜ ਤੀਕਰ ਨਹੀਂ ਮਿਲਿਆ। ਉਹ ਇੱਕ ਉਹ ਵਿਰੋਧ ਸੀਗਾ ਬੀਬੀਆਂ ਦੇ, ਕਿਉਂਕਿ ਇਹਨਾਂ ਬੀਬੀਆਂ ਨੇ ਪਹਿਲਾਂ ਕਿਤੇ ਨਿਕਲ ਨਿਕਲ ਕੇ ਵੋਟਾਂ ਝਾੜੂ ਨੂੰ ਪਾਈਆਂ ਸੀਗੀਆਂ। ਹੁਣ ਉਹ ਇਸ ਵਿਰੋਧ ਦੇ ਵਿੱਚ ਆ ਵੀ ਉਹਨਾਂ ਨੂੰ ਇਹ ਗੱਲ ਦਾ ਕੋਈ ਨਹੀਂ ਬੈਨੀਫਿਟ ਹੋਇਆ। ਦੂਜੇ ਪਾਸੇ ਮੁੱਦਾ ਇੱਕ ਹੈ ਜੀ ਸਭ ਤੋਂ ਵੱਡਾ ਨਸ਼ੇ ਦਾ, ਜਿਹੜਾ ਕਿ ਹੁਣ ਇਹਨਾਂ ਸਰਕਾਰ ਨੇ ਇਹ ਕੀਤਾ ਸੀ, ਉਦੋਂ ਵਾਅਦਾ ਕੀਤਾ ਵੀ ਨਸ਼ੇ ਬੰਦ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਨਸ਼ੇ ਪਿੰਡਾਂ ਦੇ ਵਿੱਚ ਅੱਗੇ ਨਾਲੋਂ ਜ਼ਿਆਦਾ ਵੱਧ ਚੁੱਕੇ। ਇਸ ਕਰਕੇ ਲੋਕ ਸਰਕਾਰ ਦੇ ਉਲਟ ਆ। ਕੋਈ ਪਿੰਡਾਂ ਦੇ ਵਿੱਚ ਵਿਕਾਸ ਨਹੀਂ ਹੋਇਆ, ਪਿੰਡਾਂ ਦੇ ਵਿੱਚ ਕੋਈ ਅੱਜ ਤੱਕ ਇਹੋ ਜਿਹੀ ਗੱਲ ਨਹੀਂ ਚੱਲੀ। ਹੁਣ ਸਰਕਾਰ ਨੂੰ ਇਹ ਜਿਮਣੀ ਚੋਣ ਆਈ ਤੇ ਇੱਧਰ ਵਿਕਾਸ ਦੀ ਗੱਲ ਤੁਰ ਪਈ ਆ। ਹੁਣ ਵੇਖ ਲਿਓ ਤੁਸੀਂ, ਅੱਜ ਜਿਹੜੀਆਂ ਸੜਕਾਂ ਇਹਨਾਂ ਨੇ ਅੱਜ ਸ਼ੁਰੂ ਕੀਤੀਆਂ ਆ, ਅਗਲੇ ਦਿਨਾਂ ਦੇ ਵਿੱਚ ਇਹਨਾਂ ਨੇ ਇਸੇ ਕੰਮ ਰੋਕ ਦੇਣੇ ਆ, ਕੋਈ ਕਿਸੇ ਨੇ ਕੰਮ ਨਹੀਂ ਕਰਨਾ।
ਕੀ ਲੱਗਦਾ ਵੈਸੇ ਅ, ਕਿੰਨੇ ਕੁ ਪਰਸੈਂਟ ਵੋਟ ਪੋਲ ਹੋ ਜਾਏਗੀ, ਪੂਰੇ ਹਲਕੇ ਦੀ ਗੱਲ ਕਰੀਏ ਤਾਂ?
ਪੂਰੇ ਹਲਕੇ ਦੀ ਜੀ ਗੱਲ ਚੱਲਣ ਦੀ ਆ, ਜਿਹੜੀ ਵੋਟ ਪੋਲ ਹੋਣ ਦੀ ਗੱਲ ਆ, ਉਹ ਅਸੀਂ ਤਾਂ ਅੰਦਾਜ਼ਾ ਲਾਉਂਦੇ ਆ ਵੀ ਸੱਠ ਸੱਠ ਕੁ ਪਰਸੈਂਟ ਦੇ ਕਰੀਬ ਪੋਲ ਹੋਏਗੀ। ਜੋ ਸਾਡੇ ਕੋਲ ਪੁੱਜੇ ਆ ਰੁਝਾਨ ਪੁੱਜੇ, ਉਹਦੇ ਮੁਤਾਬਕ ਜਿਹੜੀ ਆ ਵੋਟ ਜਿਹੜੀ ਆ ਉਹ ਸੰਤਾਲੀ ਅਠਤਾਲੀ ਪਰਸੈਂਟ ਪੋਲ ਹੋ ਚੁੱਕੀ ਆ ਤੇ ਗਾਂਹ ਜਿਹੜਾ ਕੋਈ ਸਮਾਂ ਬਚਿਆ ਵਾ, ਇਹਦੇ ਵਿੱਚ ਜਿਹੜੀ ਆ ਸੱਠ ਪਰਸੈਂਟ ਹੋਣ ਦੀ ਸੰਭਾਵਨਾ ਹੈਗੀ।